ਤੁਸੀਂ ਜੀਪ ਦਾ ਕੀ ਰੌਲਾ ਪਾਇਆ ਵਾ?
ਕੀ ਬਣ ਗਿਆ ਜੀਪ ਦਾ ਇਸ਼ੂ ਕੀ ਬਣ ਗਿਆ ਵਾ?
ਤੇ ਜੀਪ ਦਾ ਇਸ਼ੂ ਬਣਨਾ ਹੀ ਆ।
ਕਿਉਂ?
ਕਰਜ਼ਾ ਤੇ ਅੱਗੇ ਨਹੀਂ ਲੱਥਣ ਦਿਆ, ਹੁਣ ਉੱਪਰੋਂ ਜੀਪ ਫੇਰ ਲੈ ਲੈਣੀ।
ਅੱਗੇ ਉਹ ਵੀਰ ਮੰਨ ਗਿਆ ਵਾ।
ਤਾਂ ਹੀ ਤੇ ਮੈਂ ਕਹਿੰਦੀ ਵੀ ਤੁਸੀਂ ਥੋੜਾ ਸੋਚ ਸਮਝ ਕੇ ਕਿਹਾ ਕਰੋ, ਮੰਨੇ ਵੀ ਤਾਂ ਉਹ ਨਾ ਜਿਹੜੀ ਮੰਨਣ ਵਾਲੀ ਗੱਲ ਹੋਵੇ, ਫੇਰ ਕਹਿਣਾ ਉਹ ਮੰਨਦਾ ਨਹੀਂ।
ਯਾਰ ਯਾਰ ਜੀਪ ਬੜੀ ਵਧੀਆ ਵਾ, ਲੰਡੀ ਜੀਪ ਆ, ਕਿਹੜਾ ਡੱਬ ਵਾਲੀ ਤੋਂ ਤਿਆਰ ਕਰਾਈ। ਸਾਰਿਆਂ ਨੇ ਕਰਜ਼ਾ ਚੁੱਕ ਚੁੱਕ ਚੀਜ਼ਾਂ ਬਣਾਈਆਂ, ਕ- ਪੈਸੇ ਘਰੋਂ ਤਾਂ ਨਿਕਲਣੇ ਨਹੀਂ, ਆਪਣੇ ਸ਼ੌਕ ਦੇ ਪੂਰੇ ਕਰ ਲਈਏ।
ਤੇ ਪਰ ਉਹਨੂੰ ਵਿਆਜ ਵੀ ਪਈ ਜਾਂਦਾ ਨਾ ਕਰਜ਼ੇ ਨੂੰ।
ਉਹ ਲੱਥ ਜੂ ਕਰਜ਼ਾ, ਕਿਉਂ ਕਰਜ਼ਾ ਕਰਜ਼ਾ ਕਰੀ ਜਾਂਦੇ ਹਰ ਵੇਲੇ? ਕਿ ਜੀਓ ਬਾਹਰ ਨਿਕਲ ਕੇ ਵੇਖੋ ਦੁਨੀਆ ਕਿੱਥੇ ਪਹੁੰਚ ਗਈ ਆ। ਕਰਜ਼ਾ ਲੈ ਲਿਆ ਲੋਕਾਂ ਨੇ, ਪਤਾ ਨਹੀਂ ਕੀ ਕੋ ਲੈ ਲਿਆ।
ਲੋਕੀ ਨਾ ਜਿਹੜਾ ਕਰਜ਼ਾ ਲੈਂਦੇ ਆ ਨਾ, ਕੋਈ ਕਾਰੋਬਾਰ ਸ਼ੁਰੂ ਕਰਦੇ ਆ ਤੇ ਉਥੋਂ ਫਿਰ ਨਾ ਕਾ- ਆਮਦਨ ਜਿਹੜੀ ਹੁੰਦੀ ਨਾ ਤੇ ਫਿਰ ਕਰਜ਼ਾ ਲਾਹ ਲੈਂਦੇ ਆ। ਅਸੀਂ ਤਾਂ ਬਣਾ ਲਿਆ ਗਾ ਕਮਰੇ, ਘਰ ਬਣਾ ਲਿਆ ਵਾ, ਇੱਥੋਂ ਹੁਣ ਕੀ ਆਮਦਨ ਹੋਣੀ ਆ?
ਲੱਥ ਜੂਗਾ ਸਭ ਕਰਜ਼ਾ।
ਤੇ ਨਾਲੇ ਹੁਣ ਜੀਪ ਨੇ ਕੀ ਆਮਦਨ ਦੇਣੀ ਹੈ ਜਿਹੜੀ ਜਾਂ ਕਰਜ਼ਾ ਚੁੱਕ ਕੇ ਫਿਰ ਜੀਪ ਲੈਣੀ ਹੈ?
ਝੂਟੇ ਲਿਆ ਕਰਾਂਗੇ, ਨਾਲੇ ਤੇਰੇ ਪੇਕਿਆਂ ਨੂੰ ਜਾਇਆ ਕਰਾਂਗੇ ਜੀਪ ਦੇ ਉੱਤੇ ਐਨ ਮਜ਼ੇ ਨਾਲ ਟੌਰ ਨਾ।
ਨਹੀਂ, ਮੈਂ ਬੱਸ ਤੇ ਚਲ ਜਿਆ ਕਰੂੰਗੀ।
ਬੱਸ ਤੇ ਤਾਂ ਬਹੁਤ ਜਾਂਦੀ ਤੂੰ।
ਆਹੋ, ਮੈਂ ਬੱਸ ਤੇ ਚਲ ਜਿਆ ਕਰੂੰਗੀ, ਇੰਨਾ ਕਰਜ਼ਾ ਕਿੱਥੋਂ ਲਾਹੁਣਾ ਵਾ? ਗਾਂਹ ਨਿਆਣਿਆਂ ਦੀਆਂ ਬੋਦੀਆਂ ਵਲੀਆਂ ਜਾਣੀਆਂ ਵਾ।
ਉਹ ਨਹੀਂ ਵੇਚਦੇ ਨਿਆਣੇ, ਜਿੱਦਾਂ ਉਹਦੇ ਹੋਇਆ ਉਹ ਜਵਾਨ ਵਾ, ਅਸੀਂ ਆ ਦੋਵੇਂ ਨਿ- ਗੇੜੀ ਗੂੜੀ ਮਾਰਿਆ ਕਰਾਂਗੇ, ਵੇਖੀ ਸਹੀ ਸਾਰੇ ਜਣੇ।
ਗੇੜੀ ਮਾਰਨ ਦਾ ਹੈਗਾ ਵਾ, ਇਹ ਨਹੀਂ ਕਹਿੰਦੇ ਵੀ ਉਹਦੇ ਜਵਾਨ ਹੋਇਆ ਤੇ ਮਿਲ ਕੇ ਤੇ ਅਸੀਂ ਕੰਮ ਕਰਾਂਗੇ ਤੇ ਕਰਜ਼ਾ ਲਾਵਾਂਗੇ, ਉਹ ਨਹੀਂ ਹੈਗਾ।
ਤੇ ਕੰਮ ਵੀ ਕਰਦੇ ਹੀ ਆ, ਅੱਗੇ ਕੌਣ ਕੰਮ ਤੂੰ ਕਰਦੀ?
ਕਿਹੜਾ ਕੰਮ ਕਰਨ ਦਾ ਵਾ?
ਸਾਰਾ ਕੰਮ ਕਰੀਦਾ ਹੀ ਆ।
ਤੇ ਕਰਜ਼ਾ ਲੱਥਣਾ ਕਿੱਦਾਂ, ਮੈਨੂੰ ਤੇ ਸਮਝਾਓ ਵੀ ਲੱਥਣਾ ਕਿੱਦਾਂ ਕਰਜ਼ਾ?
ਹੋ ਜਾਣਾ ਮਾਫ ਹੋ ਜਾਣਾ ਕਰਜ਼ਾ।
ਕਰਜ਼ੇ ਮਾਫ ਨਹੀਂ ਹੁੰਦੇ ਹੁੰਦੇ ਆਪੇ, ਉਹ ਕੋਈ ਅਹ, ਹੁੰਦਾ ਵੀ ਕੋਈ ਕੋਈ ਸਮਾਂ ਹੁੰਦਾ ਵਾ ਜਦੋਂ ਮਾਫ ਹੁੰਦੇ ਆ, ਹਰ ਵਾਰੀ ਕਰਜ਼ੇ ਮਾਫ ਨਹੀਂ ਹੁੰਦੇ। ਤੇ ਕੋਈ ਕੰਮ ਧੰਦਾ ਕਰ ਲਓ ਤੇ ਕਰਜ਼ਾ ਜਿਹੜਾ ਉਹ ਲਾਹ ਲਓ।
ਕੰਮ ਤਾਂ ਮੈਂ ਤੇ ਡਰਦਾ ਦੱਸਦਾ ਨਹੀਂ ਵੀ ਰੌਲਾ ਬੜਾ ਪਾਉਂਦੇ ਆ। ਮੈਂ ਇੱਕ ਕੰਮ ਪ੍ਰਾਪਰਟੀ ਦਾ ਸ਼ੁਰੂ ਕੀਤਾ ਬਾਹਰ ਆਪਣੇ ਯਾਰਾਂ ਦੋਸਤਾਂ ਨਾਲ ਰਲ ਕੇ, ਬਾਹਰ ਹੀ ਪਲਾਟ ਲਈ ਤੇ ਬਾਹਰ ਹੀ ਵੇਚ ਵੂਚ ਦਈਦੇ ਆ, ਉੱਥੋਂ ਚਾਰ ਪੈਸੇ ਬਚ ਜਾਣੇ ਆ।
ਤੇ ਘਰ ਕਿਉਂ ਨਹੀਂ ਦੱਸਿਆ? ਘਰ ਦੱਸ ਦੋ, ਫਿਰ ਰੌਲਾ ਨਾ ਪਿਆ ਕਰੇ ਨਾ।
ਇਹਨਾਂ ਨੇ ਸਾਰੀ ਜ਼ਿੰਮੇਵਾਰੀ ਮੇਰੇ ਤੇ ਸੁੱਟ ਦੇਣੀ ਆ ਵੀ ਪੈਸੇ ਡਿਆ ਪਿਆ ਕਮਾਉਣ। ਇਹਨਾਂ ਕਹਿਣਾ ਸਾਰਾ ਕੁਝ ਮਤਲਬ ਇਹ ਜੋਧਾ ਹੀ ਤਾਰੂਗਾ ਕਰਜ਼ਾ ਸਾਰਾ। ਇਹਨਾਂ ਕੋਲ ਬਥੇਰੇ ਹੋਣੇ ਆ, ਕੋਈ ਗੱਲ ਨਹੀਂ, ਜਦੋਂ ਅੱਡ ਹੋਊਗਾ ਆਪਾਂ ਤਾਰ ਲਾਂਗੇ ਆਪਾਂ। ਜੇ ਮੇਰਾ ਕੰਮ ਚੱਲ ਪਿਆ, ਵਧੀਆ ਚੱਲਣ ਡਿਆ ਉਹ ਕੰਮ, ਮੈਂ ਤਾਂ ਇਹ ਤੇ ਜਾਂਦਾ ਬਾਹਰ।
ਚਲੋ ਤੁਹਾਡੀ ਮਰਜ਼ੀ ਕਿੱਦਾਂ ਤਾਰਨਾ ਨਹੀਂ ਤਾਰਨਾ, ਮੈਨੂੰ ਨਹੀਂ ਹੁਣ ਫਿਰ ਪਤਾ।
ਆਹ ਤਾਰ ਲਾਂਗੇ ਆਪੇ।
ਹਾਂ, ਤੇ ਫਿਰ ਜੀਪ ਵੀ ਉੱਤੋਂ ਲੈ ਲਓਗੇ।
ਉਹ ਇਹਦਾ ਰੌਲਾ ਪਾ ਦੇਣਾ ਵੀ ਇਹਨਾਂ ਕਿੱਥੋਂ ਲਈ, ਸਾਂਝੇ ਘਰ ਚ ਲਾਓਗੇ ਤੇ ਚੰਗੀ ਗੱਲ ਆ। ਇਹਨਾਂ ਕਹਿਣਾ ਪੈਸੇ ਕਿੱਥੋਂ ਆ ਗਏ। ਇਹ ਵੀ ਆਪਣਾ ਪ- ਰੱਖਦੇ ਨਹੀਂ, ਭਾਬੀ ਬਥੇਰੀ ਚਲਾਕ ਵਾਈ, ਪੱਧਰੀ ਨਹੀਂ ਹੈਗੀ। ਉਹਨੇ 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 ਹਾਂ, ਉਹਨੇ ਆਪਾਂ ਵੀਰ ਨੂੰ ਪੂਰਾ ਪਿੱਛੇ ਲਾਇਆ ਉਹਨੇ, ਉਹ ਵੀਰ ਸਾਰੀ ਬੋਲੀ ਉਹਦੀ ਬੋਲਦਾ।
ਆਹੋ, ਉਹ ਤਾਂ ਮੈਨੂੰ ਵੀ ਲੱਗਦਾ ਵਾ ਵੀ ਪੱਲਾ ਰੱਖਦੇ ਹੋਣੇ ਆ। ਉਹ ਤਾਂ ਮੈਨੂੰ ਵੀ ਲੱਗਦਾ ਵੀ ਪੱਲਾ ਰੱਖਦੇ ਹੋਣਗੇ। ਹਾਂ, ਸਾਡੇ ਵਾਰੀ ਤਾਂ ਹਰ ਗੱਲ ਤੇ ਕੰਜੂਸੀ, ਹਰ ਗੱਲ ਤੇ ਕੰਜੂਸੀ ਕਰੀ ਜਾਂਦੇ ਵੀ ਇੱਥੋਂ ਵੀ ਬਚਾ ਲਓ ਪੈਸੇ, ਇੱਥੋਂ ਵੀ ਬਚਾ ਲਓ।
ਆਹੋ।
ਆਂ ਤਾਂ ਕਰਜ਼ੇ ਸੁਣਾਈ ਜਾਂਦੇ ਵਾ ਤੇ।
ਚੱਲ ਮੈਂ ਹੁਣ ਚੱਲਿਆ ਵਾਂ।
ਚਲੋ ਉਹਦਾ ਚੰਗਾ ਕੀਤਾ ਜਿਹੜਾ ਕੰਮ ਸ਼ੁਰੂ ਕੀਤਾ ਨਾ।
ਆਹ ਨਹੀਂ, ਮੈਂ ਚੱਲਿਆ ਵਾਂ ਹੁਣ, ਉੱਥੇ ਹੀ ਜਾਣਾ ਮੈਂ।
ਮੈਂ ਤਾਂ ਕਹਿੰਦੀ ਸੀ ਵਿਹਲਾ ਹੀ ਤੁਰਿਆ ਫਿਰਦਾ ਵਾ, ਇਹ ਤਾਂ ਬਹੁਤਾ ਹੀ ਚਲਾਕ ਨਿਕਲਿਆ। ਚੱਲ ਉੱਦਾਂ ਚੰਗਾ ਹੀ ਆ ਜੇ ਕੰਮ ਕੀਤਾ ਇਹਨੇ ਸ਼ੁਰੂ ਤੇ ਕੁਛ ਬਣ ਜੂਗਾ ਘਰ ਦਾ, ਨਹੀਂ ਤਾਂ ਕਰਜ਼ੇ ਦੀ ਟੈਨਸ਼ਨ ਲੱਗੀ ਰਹਿੰਦੀ ਹੈ।
ਠੰਡਾ ਦੁੱਧ ਕਿੰਨਾ ਮਜ਼ਾ ਆਏ ਪੀਣ ਦਾ ਵੀ।
ਓ ਆ ਗਏ ਸੋਹਣੇ ਬੱਚੇ ਖੇਡ ਕੇ?
ਹੂੰ।
ਕਿੱਥੇ ਖੇਡ ਕੇ ਆਇਆ?
ਬਾਹਰ।
ਬਾਹਰ ਖੇਡਣ ਦਿਆ ਸੀ?
ਹਾਂ।
ਅੱਛਾ,
ਪਰ ਤੂੰ ਚੀਜ਼ ਨਹੀਂ ਦੇਣੀ।
ਪੈਸੇ ਲੈਣੇ ਆ ਚੀਜੀ ਲੈਣ ਵਾਸਤੇ?
ਹਾਂ। ਹਾਂ।
ਤੇ ਕੌਣ ਜਾਊਗਾ ਚੀਜੀ ਲੈਣ?
ਮੁੰਡੇ ਪਾ।
ਉਹਦੇ ਪਾ ਜਾਊਗਾ?
ਹਾਂ।
ਅੱਛਾ, ਬੜਾ ਜੀ ਕਰਦਾ ਤਾਂ ਚੀਜ਼ੀਆਂ ਖਾਣ ਨੂੰ, ਹਨਾ? ਆ ਟਿੱਡੀ ਜਿਹੜੀ ਨਾ ਚੀਜ਼ੀਆਂ ਮੰਗਦੀ ਰਹਿੰਦੀ ਰੋਜ਼।
ਹਾਂ।
ਸਮਰੀਤ, ਤੇਰੇ ਤਾਊ ਪਾਪਾ ਨਾ ਬਾਹਰ ਹੋਣੇ ਆ, ਜੋ ਉਹਨਾਂ ਕੋਲ ਪੈਸੇ ਲੈ ਲਓ ਚੀਜੀ ਲੈਣ ਨੂੰ, ਠੀਕ ਆ?
ਹਾਂਜੀ। ਹੂੰ। ਠੀਕ ਆ, ਚਲਾ ਚਲਾ ਕਰੋ, ਚੱਲੀਏ।
ਤੇ ਤਾਊ ਪਾਪਾ ਨੂੰ ਕਹਿ ਦਿਓ ਵੀ ਉਹਦੇ ਨੂੰ ਭੇਜ ਦਿਓ ਨਾਲ।
ਠੀਕ ਆ।
ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ, ਔਖੀ ਆ ਕਮਾਈ ਜੱਟ ਦੀ। ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ, ਔਖੀ ਆ ਕਮਾਈ ਜੱਟ ਦੀ, ਔਖੀ ਆ ਕਮਾਈ ਜੱਟ ਦੀ। ਜੱਟ ਦੀ ਕਮਾਈ ਬੜੀ ਔਖੀ ਆ। ਵੇਖ ਲੈ, ਜੱਟ ਨੂੰ ਕੀੜੀ ਤੋਂ ਲੈ ਕੇ ਤੇ ਰਾਜੇ ਮਹਾਰਾਜਿਆਂ ਤੱਕ ਖਾਂਦੇ ਹੀ ਉਹ। ਇਹ ਫਿਰ ਵੀ ਕਹਿੰਦਾ ਹਾਲ ਚਾਲ ਪੁੱਛ ਲਓ, ਕਹਿੰਦਾ ਠੀਕ ਠਾਕ ਆ, ਰਾਜੀ ਬਾਜੀ ਆ।
ਇਹ ਤਾਂ ਪਾਪਾ ਕੋ ਚੱਲੀਏ, ਭੱਜ ਲੈ ਤਾਂ ਪਾਪਾ।
ਹਾਂਜੀ ਪੁੱਤ,
ਪੈਸੇ ਦੇ ਦੋ, ਚੀਜ਼ੀ ਲੈਣ ਜਾਣਾ।
ਚੀਜੀ ਲੈਣ ਜਾਣਾ ਵਾ?
ਹੂੰ।
ਤੇ ਪਾਪਾ ਆਪਣੇ ਕੋ ਮੰਗਣੇ ਸੀ।
ਪਤਾ ਨਹੀਂ।
ਆ ਕਿਹਦਾ ਪੁੱਤ ਵਾ?
ਕੋ ਪਾਪਾ।
ਮੇਰਾ?
ਹਾਂ।
ਓ ਤਾਊ ਪਾਪਾ ਦਾ ਪੋਤੀ, ਉਹ ਤਾਊ ਪਾਪਾ ਦਾ। ਓ ਕੀ ਲੈਣ ਆਇਆ ਵਾ? ਕੀ ਲੈਣਾ?
ਪਾ।
ਪੈਸੇ?
ਹਾਂ।
ਕਿੰਨੇ ਲੈਣੇ?
ਪਾ।
ਕਿੰਨੇ ਪੈਸੇ ਲੈਣੇ?
ਪਾ।
ਚੀਜੀ ਖਾਣੀ ਆ?
ਹਾਂ।
ਹੈ?
ਹਾਂ।
ਹਾਂ, ਲੈ ਲੈ, ਕਿਹੜੀ ਚੀਜੀ ਲੈਣੀ ਆ? ਆ ਪਤਾ ਨਹੀਂ ਪੁੱਤ, ਮੇਰੇ ਜੇਬ ਤੇ ਤੂੜੀ ਨਿਕਲਣੀ ਖਰੇ ਕਿ ਪਤਾ ਨਹੀਂ ਕਿਤੇ ਹੋਊਗਾ ਨੁਕਰੇ ਨਕਰੇ ਕੋਈ ਲੱਗਾ ਤੇ ਮੈਂ ਦੇ ਦਿੰਦਾ ਤੈਨੂੰ। ਆ ਲੈ ਇੱਧਰ ਆ, ਵੱਜ ਜਾਣਾ ਈ ਆ। ਇੱਕ ਮੱਛੀ ਪਾ ਪਹਿਲੋਂ, ਇੱਕ ਮੱਛੀ ਪਾ, ਪਾਰੀ ਕਰ ਪਹਿਲੋਂ, ਪਾਰੀ ਕਰ। ਉਹ ਬੱਲੇ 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 ਬੱਲੇ, ਉਹ ਮੇਰਾ ਪੁੱਤ ਪਾਰੀ ਕਰਦਾ, ਤੂੰ ਵੀ ਪਾਰੀ ਕਰ ਲਾ। ਹੋ ਯੋ ਹੋ ਯੋ ਹੋ ਯੋ, ਆ ਲੈ ਪੈਸੇ। ਮੇਰਾ ਜਿਹੜਾ ਪਾਰੀ ਕਰਦਾ ਉਹਨੂੰ ਇਹੀ ਪੈਸੇ ਦੇ ਦਿੰਦਾ ਹੁੰਦਾ ਮੈਂ, ਹਨਾ? ਇਹਨੂੰ ਨਾ ਛੇੜੀ, ਇਹਨੂੰ ਨਾ ਛੇੜੀ, ਵੱਜ ਜਾਣੀ ਤੇਰੇ। ਚੱਲ ਜਾ, ਜਾਓ ਫਿਰ, ਜਾਓ ਜਾ, ਲੈ ਆਓ ਜਿਹੜੀ ਚੀਜ਼ੀ ਲਿਆਉਣੀ ਆ।
ਚਲਾ ਚਲੀਏ, ਚਲਾ।
ਵੇਖ, ਮੈਂ ਆਖਣ ਡਿਆ ਵੀ ਸਾਨੂੰ ਅੱਡ ਕਰ ਦੋ, ਤਾਂ ਨਿਆਣੇ ਕਿੰਨਾ ਮੋਹ ਕਰਦੇ ਆ, ਤੇ ਜੀ ਕਰਦਾ ਵਾ ਕਿਤੇ ਅੱਡ ਹੋਣ ਨੂੰ ਇਹਨਾਂ ਨਿਆਣਿਆਂ ਨਾਲੋਂ। ਜੇ ਅੱਡ ਹੋਣ ਦੀ ਗੱਲ ਕਰ ਲਈ, ਇਹਨਾਂ ਦੇ ਪਿਓ ਨੇ ਤੇ ਪਤਾ ਨਹੀਂ ਸੁਭਾਅ ਹੀ ਉਹਦਾ ਇਦਾਂ ਦਾ, ਉਹਨੇ ਕਹਿਣਾ ਕੰਧ ਮਾਰੋ ਵੀ ਮੈਂ ਨਿਆਣੇ ਨੂੰ ਉੱਧਰ ਜਾਣ ਹੀ ਨਹੀਂ ਦੇਣਾ, ਨਿਆਣੇ ਤੇ ਮੇਰੀ ਜਿੰਦ ਜਾਨ ਵਾ, ਤੇ ਇਹਨਾਂ ਦੇ ਆਸਰੇ ਤੇ ਮੈਂ ਉੱਡਦਾ ਫਿਰਦਾ। ਜਿਹੜੇ ਘਰ ਨਿਆਣੇ ਖੇਡਦੇ ਆ ਉੱਥੇ ਤੇ ਕਾਂ ਵੀ ਆਣ ਆਣ ਬਨੇਰਿਆਂ ਤੇ ਬਹਿੰਦੇ ਆ, ਕਿਉਂਕਿ ਉਹਨਾਂ ਨੇ ਬੱਚਿਆਂ ਦੇ ਕੋਲੋਂ ਰੋਟੀ ਖੋਹਣੀ ਹੁੰਦੀ ਹੈ, ਕੋਈ ਖਾਣ ਡੇ ਬੱਚੇ ਤੇ ਉਹ ਖੋਹਣੀ ਹੁੰਦੇ ਆ। ਨਹੀਂ ਜੀ ਕਰਦਾ ਇਦਾਂ ਨਿਆਣਿਆਂ ਨੂੰ ਵਿਛੋੜਨ ਨੂੰ। ਕਿੰਨਾ ਮੋਹ ਲੈ ਗਏ ਮੇਰੇ ਕੋਲ ਹੈਂ, ਕਿੱਦਾਂ ਕਿ ਮੈਂ ਕਿਹਾ ਪਾਰੀ ਕਰੋ ਉਸੇ ਪਾਰੀ ਡਹਿ ਪਿਆ ਕਰਨ, ਕਿੰਨਾ ਪਿਆਰਾ ਲੱਗਦਾ ਕਿਊਟ ਜਿਹਾ। ਚੱਲ ਕੋਈ ਨਹੀਂ, ਨਿਆਣੇ ਆਪਣੇ ਹੀ ਆ ਗਏ। ਮਹਾਰਾਜ ਇਹਨਾਂ ਦੀ ਵੱਡੀ ਬੜੀ ਉਮਰ ਕਰੇ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਲੰਮੀ ਪਈ ਆ,
ਇੱਥੇ ਬਹਿ ਜਾਓ। ਹਾਂ,
ਇੱਧਰ ਬਹਿ ਜਾਨਾ। ਮੈਂ ਆਖਣ ਡਿਆ ਸੀ ਵੀ ਮੈਨੂੰ ਘਬਰਾਹਟ ਜੀ ਹੋਣ ਡਈ ਤੇ ਉਹ ਘੁੱਟ ਕੁ ਦੁੱਧ ਵੇਖਣਾ ਤੈਨੂੰ ਹੈਗਾ ਵਾ।
ਤੇ ਨਿੰਬੂ ਪਾਣੀ ਨਾ ਬਣਾ ਕੇ ਲਿਆਵਾਂ?
ਨਿੰਬੂ ਦੇ ਪਾਣੀ ਦੇ ਨਾਲ ਨਾ ਮੈਨੂੰ ਖਾਂਸੀ ਆਉਣ ਡੈ ਪੈਂਦੀ ਤੇ ਤੈਨੂੰ ਪਤਾ ਹੀ ਮੇਰਾ ਸਾਹ ਜਿਹਾ ਰੁਕਦਾ ਵਾ। ਤੇ ਮੈਂ ਤੇ ਬਾਹਰੋਂ ਆਇਆ ਤੇ ਉਹ ਨਿਆਣੇ ਉੱਥੇ ਚੱਲ ਗਏ ਮੇਰੇ ਲਾਗੇ, ਸਮਰੀਤ ਤੇ ਗੁਰਵਰ, ਆਂਦੇ ਤਾਊ ਪਾਪਾ ਤਾਊ ਪਾਪਾ ਪੈਸੇ ਚਾਹੀਦੇ ਆ।
ਅੱਛਾ ਅੱਛਾ।
ਤੇ ਮੈਂ ਪੁੱਤ ਵੇਖ ਲੈਣਾ ਕਿ ਨੁਕਰੇ ਨੁਕਰੇ ਹੱਥ ਮਾਰ ਕੇ ਜੇਬ ਦੀ ਮਾਰੇ, ਮੈਂ ਨੁਕਰੇ ਹੱਥ ਮਾਰਿਆ ਤਾਂ ਚਲੋ ਪੰਜਾਹ ਰੁਪਈਏ ਨਿਕਲ ਆਏ, ਮੈਂ ਦੇ ਦਿੱਤੇ।
ਹੂੰ, ਅੱਛਾ।
ਤੇ ਮੈਂ ਕਿਹਾ ਮੇਰੇ ਨਾਲ ਜਿਹੜਾ ਪਾਰੀ ਕਰੂ ਮੈਂ ਉਹਨੂੰ ਦਊਂ। ਤੇ ਗੁਰਵਰ ਉਸੇ ਵੇਲੇ ਉੱਡ ਕੇ ਮੇਰੇ ਗੱਲ ਨਾਲ ਚੁੰਬੜ ਗਿਆ, ਪਾਰੀ ਕੀਤੀ।
ਨਿਆਣੇ ਮੂੰਹ ਲਾਏ ਦੇ ਹੁੰਦੇ ਆ ਕਿ ਜਿੰਨਾ ਕੋਈ ਪਿਆਰ ਕਰੀ ਜਾਊਗਾ ਉਨਾ ਹੀ ਪਿਆਰ ਵੱਧਦਾ ਜਾਂਦਾ ਨਿਆਣਿਆਂ ਨਾਲ।
ਮੈਂ ਉਹੀ ਲੱਗਾ ਗੱਲ ਕਰਨ ਵੀ ਆਪਾਂ ਆਖੀ ਜਾਂਦੇ ਆ ਵੀ ਅੱਡ ਹੋਣਾ ਅੱਡ ਹੋਣਾ, ਆ ਨਿਆਣਿਆਂ ਦਾ ਮੋਹ ਸਾਨੂੰ ਅੱਡ ਹੋਣ ਦਊਗਾ?
ਹੂੰ। ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਵਾਂ, ਮੋਹ ਬਹੁਤ ਜ਼ਿਆਦਾ ਵਾ ਨਿਆਣਿਆਂ ਨੂੰ।
ਹਾਂ,
ਤਾਂ ਮੈਂ ਦੱਸਿਆ ਵੀ ਜਿੰਨਾ ਪਿਆਰ ਕਰਾਂਗੇ ਉਨਾ ਵੱਧਦਾ ਵਾ। ਤੇ ਇਹਨਾਂ ਦੇ ਪਿਓ ਨੂੰ ਕਿੱਦਾਂ ਪਤਾ ਲੱਗਣਾ ਵਾ?
ਮੈਂ ਕਿਹਾ ਕਿਤੇ ਇਹਨਾਂ ਦਾ ਪਿਓ ਕਹਿ ਨਾ ਦਵੇ ਵੀ ਕੰਧ ਮਾਰੋ ਵਿੱਚ, ਨਿਆਣਿਆਂ ਨੂੰ ਆਖੂਗਾ ਵੀ ਮੈਂ ਨਹੀਂ ਤੁਹਾਨੂੰ ਉਧਰ ਜਾਣ ਦੇਣਾ।
ਤੇ ਜੱਗ ਹੁੰਦੀ ਆਈ ਆ, ਕੰਧਾਂ ਮਾਰ ਵੀ ਲਊਗਾ ਤਾਂ ਵੀ ਕੋਈ ਨਹੀਂ, ਆਪਾਂ ਕਿਹੜਾ ਨਿਆਣਿਆਂ ਨੂੰ ਪਿੱਛਾ ਦੇਣ ਲੱਗੇ ਆ ਕੋਈ।
ਤੇ ਦਵਿੰਦਰ, ਨਿਆਣੇ ਤੇ ਮੇਰੀ ਜਿੰਦ ਜਾਨ ਹੈ, ਜੇ ਨਿਆਣੇ ਨਾ ਆਏ ਤੇ ਮੇਰੇ ਤੇ ਦਿਲ ਨੂੰ ਕੁਛ ਹੋਣਾ।
ਉਹ ਨਿਆਣਿਆਂ ਵੀ ਆਉਣਾ, ਸਭ ਕੁਝ ਹੀ ਹੋਣਾ ਵਾ।
ਹੂੰ
ਜੇ ਦੁਨੀਆ ਵੱਖਰੇ ਵੱਖਰੇ ਹੋ ਜਾਂਦੇ ਤੇ ਕੀ ਗੱਲ ਕੂਣੋਂ ਹਟ ਜਾਂਦੇ ਆ? ਆਪਾਂ ਸਹਿਮਤੀ ਨਾਲ ਹੋਣਾ ਵੱਖਰੇ ਜਦੋਂ ਵੀ ਹੋਣਾ, ਮਾਤਾ ਨੂੰ ਨਾਲ ਗੱਲ ਕਰਕੇ ਸਾਰੀ ਹੋਣਾ ਵਾ। ਜੀ ਕਰੇ ਬੀਬੀ ਇੱਧਰ ਰਵੇ, ਜੀ ਕਰੇ ਉੱਧਰ ਰਵੇ, ਲੋਕਾਂ ਵਾਂਗੂ ਹੀ ਵੰਡਣੀ ਨਹੀਂਗੀ ਵੀ ਉਹਦੀ ਵਾਲੀ ਰਵੇ ਤੇ ਐਦਾਂ ਕਰੇ। ਉਹਦਾ ਜਿੱਧਰ ਮਰਜ਼ੀ ਜਾਵੇ, ਉਹਦੇ ਵਾਸਤੇ ਦੋਵੇਂ ਪੁੱਤ ਇੱਕੋ ਜਿਹੇ ਆ।
ਇਹ ਵੀ ਗੱਲ ਕਹਿਣੀ ਆ, ਇਹ ਨਹੀਂ ਵੀ ਮਹੀਨਾ ਉਹਦੇ ਚੱਲ ਜਾ ਤੇ ਮਹੀਨਾ ਉਧਰ ਚੱਲ ਜਾ।
ਆਹੋ
ਮਾਤਾ ਨੂੰ ਕਹਿਣਾ ਜਿੱਥੇ ਤੇਰਾ ਜੀ ਕਰਦਾ ਉੱਥੇ ਆਣ ਕੇ ਰੋਟੀ ਖਾ ਲਾ, ਜਿਹੜੀ ਚੀਜ਼ ਚਾਹੀਦੀ ਆ ਬਿਨਾਂ ਝਿਜਕ ਤੋਂ ਮੰਗਣਾ ਵਾ।
ਹਾਂ, ਤੇ ਜਿਹੜੀ ਚੀਜ਼ ਚਾਹੀਦੀ ਐ ਬੇਝਿਜਕ ਮੰਗ।
ਤੂੰ ਨਹੀਂ ਸਾਡੇ ਨਾਲ ਮਾਤਾ ਰਹਿਣ ਡਈ, ਅਸੀਂ ਮਾਤਾ ਤੇਰੇ ਨਾਲ ਰਹਿਣ ਡਈ ਆ, ਏਦਾਂ ਕਹਿਣਾ ਵਾ।
ਤੇਰੇ ਨਾਲ ਰਹਿਣ ਦੇ। ਮੇਰੀ ਗੱਲ ਹੈ, ਮੈਂ ਲਿਆਵਾਂ ਫਿਰ ਦੁੱਧ ਘੁੱਟ ਗਰਮ ਕਰਕੇ, ਗੱਲੀ ਪੈ ਗਈ ਮੈਂ ਵੀ ਤੁਹਾਡੇ ਨਾਲ।
ਤੇ ਗਾੜਾ ਜਿਹਾ ਮਿੱਠਾ ਪਾਵੀਂ ਆ, ਥੋੜਾ ਗਾੜਾ ਮਿੱਠਾ ਪਾ ਕੇ ਲਿਆਵੀਂ, ਥੋੜਾ ਜਿਹਾ ਠੀਕ ਹੋ ਜਾਊਗਾ।
ਗਾੜਾ ਹੀ ਪਾਉਣੀ ਆ।
ਪਤਾ ਨਹੀਂ ਕੀ ਗੱਲ ਘਬਰਾਹਟ ਜੀ ਹੋਈ ਜਾਂਦੀ ਆ।
ਹਾਏ ਘਬਰਾਹਟ ਕਰਨਾ ਹੋਣ ਡੈ ਪਈ ਆ, ਗਰਮੀ ਵੀ ਬਹੁਤ ਜ਼ਿਆਦੀ ਆ। ਆ ਗੁੰਮ ਜਿਹਾ ਹੋਇਆ ਵਾ, ਕਿਤੇ ਪੱਤਾ ਹੀ ਨਹੀਂ ਹਿਲਦਾ। ਹੁਣ ਮੈਂ ਦੁੱਧ ਘੁੱਟ ਕਰਾਂ ਗਰਮ ਕਰ। ਹਾਏ ਹਾਏ, ਦੁੱਧ ਦੁੱਧ ਕਿੱਥੋਂ ਦੇਣਾ ਮੈਂ ਪਾ ਕੇ ਤੱਤਾ ਕਰਕੇ ਉਹਨੂੰ? ਦੁੱਧ ਤੇ ਘੁੱਟ ਵੀ ਨਹੀਂ ਵਿੱਚ ਹੈਗਾ। ਕੌਣ ਲੈ ਗਿਆ ਦੁੱਧ? ਗੁਰਪ੍ਰੀਤ ਨੂੰ ਪੁੱਛਾਂ। ਗੋਪੀ, ਨਹੀਂ ਗੋਪੀ,
ਹਾਂਜੀ ਦੀ।
ਦੁੱਧ ਮੰਗਣਾ ਤੇਰਾ ਭਾਜੀ ਆਂਦਾ, ਮੈਨੂੰ ਘਬਰਾਹਟ ਬੜੀ ਹੋਣ ਡਈ ਤੇ ਮੈਂ ਚੱਲ ਤੱਤਾ ਕਰਕੇ ਦਿੰਨੀ, ਵਿੱਚ ਆਂਦਾ ਮਿੱਠਾ ਜ਼ਿਆਦਾ ਪਾ ਦੇ। ਜਾਂ ਵੇਖਿਆ ਤੇ ਜੱਗ ਖਾਲੀ ਪਿਆ ਦੁੱਧ ਵਾਲਾ, ਦੁੱਧ ਕਿੱਥੇ ਚਲ ਗਿਆ?
ਖਾਲੀ ਪਿਆ ਵਾ?
ਆਹੋ ਆਵੇ,
ਜੋ ਆਹੋ ਦੁੱਧ ਤੇ ਹੈਗਾ ਸੀ ਜੱਗ 'ਚ।
ਆਵੇ ਦੁੱਧ ਤੇ ਖਾਲੀ ਹੈ ਹੀ ਨਹੀਂ ਜੱਗ 'ਚ।
ਫਿਰ ਮੈਨੂੰ ਲੱਗਦਾ ਉਹ ਸਮਰੀਤ ਦੇ ਪਾਪਾ ਆਏ ਸੀ ਰਸੋਈ ਵੱਲ ਨੂੰ ਤੇ ਉਹ ਪੀ ਗਏ ਹੋਣੇ ਆ।
ਦੱਸ ਇਹਨੂੰ ਅਕਲ ਹੈਗੀ ਆ ਉਤਰਾ ਪਹਿਲਾਂ ਕੀ ਇਹ ਕਰਦਾ ਫਿਰਦਾ? ਹੁਣ ਵੇਖਾਂ ਘੁੱਟ ਦੁੱਧ ਨਹੀਂ, ਉਹ ਜਿਹੜੀ ਕੱਚੀ ਲੱਸੀ ਬਣਾਈ ਉਹ ਪੀ ਲੈਂਦਾ ਜੱਗ ਦੇ ਵਿੱਚ ਜਿਹੜੀ ਪਈ। ਸਾਰੇ ਪਾਸੇ ਇਹਨੇ ਭਾਂਡੇ ਰੁੰਨੇ ਹੁੰਦੇ, ਕਿਸੇ 'ਚ ਕੋਹ ਪਾ ਕੇ ਕਿਸੇ 'ਚ ਕੋਹ, ਜਿਹੜੇ ਬਾਕੀ ਬਾਹਰੋਂ ਆਉਂਦੇ ਉਹਨਾਂ ਨੇ ਮੂੰਹ ਨੂੰ ਛਿੱਕੇ ਦਿੱਤੇ ਆ। ਇਹ ਇਕੱਲਾ ਹੀ ਜੱਗ ਦੁੱਧ ਦਾ ਪੀ ਕੇ ਬਹਿ ਗਿਆ ਤੇ ਬਾਕੀ ਟੱਬਰ ਨੇ ਕਿੱਥੇ ਜਾਣਾ ਵਾ?
ਆਹੋ ਥੋੜਾ ਰੱਖ ਦਿੰਦੇ ਵੀ ਚੱਲ ਚਾਹ ਪਾਣੀ ਬਣ ਜਾਂਦਾ।
ਹੱਦ ਹੋ ਗਈ ਇਹਦੇ ਵਾਲੀ ਉਤਰਾ। ਹੁਣ ਜੇ ਸਾਡੇ ਘਰ ਉਦਾਂ ਹੀ ਕੋਈ ਆ ਜੇ, ਭੈਣ ਭਰਾ ਕੋਈ ਆ ਜੇ, ਉਹਨੂੰ ਚਾਹ ਕਿੱਥੋਂ ਬਣਾ ਕੇ ਦੇਣੀ? ਮੈਂ ਤਾਂ ਉਹਨੂੰ ਇੱਕ ਗਲਾਸੀ ਦੁੱਧ ਹੀ ਗਰਮ ਕਰ ਦੇਣੀ, ਚੱਲ ਮਿੱਠਾ ਮਾਸਾ ਪਾ ਕੇ ਦੇ ਦੇਣਾ ਵੀ ਚੱਲ ਮੰਗਣ ਡਿਆ ਵਾ। ਇਹ ਥੋੜੀ ਗੱਲ ਆ ਵੀ ਜੇ ਘਰ ਜਾ ਕੇ ਦੁੱਧ ਪੀ ਜਾਓ। ਜੇ ਇੰਨਾ ਪੀਣ ਦਾ ਸ਼ੌਂਕ ਆ ਤੇ ਫਿਰ ਮੈਂ ਹੀ ਇੱਕ ਅੱਧੀ ਹੋਰ ਲਿਆਵੇ, ਨਾਲੇ ਪੱਠੇ ਪਾਵੇ, ਨਾਲੇ ਇਹਨੂੰ ਪਤਾ ਲੱਗੇ ਦੁੱਧ ਪਈ ਆਉਂਦਾ ਕਿੱਥੋਂ ਆ ਤੇ ਕਿੱਦਾਂ ਦੁੱਧ ਇੰਨੀ ਮਿਹਨਤ ਨਾਲ ਬਣਦਾ ਵਾ। ਹੈ ਅਸੀਂ ਤਾਂ ਖੁਰਮ ਦਉਂਦੇ ਰਹਿੰਦੇ ਸਾਰੀ ਦਿਹਾੜੀ, ਉਹਦੇ ਕਿਤੇ ਖੁੱਚਾਂ ਨਿਕਲ ਗਈਆਂ ਵਾ। ਇਹ ਮਜੇ ਨਾਲ ਆਉਂਦਾ ਤੇ ਦੁੱਧ ਪੀ ਕੇ ਗਾਂਹ ਜਾਂਦਾ।
ਤੇ ਦੀ ਤੁਸੀਂ ਮੈਨੂੰ ਜੋ ਕਹਿੰਦੇ ਰਹਿੰਦੇ, ਉਹਨੂੰ ਕਿਹਾ ਕਰੋ ਤਾਂ।
ਤੇ ਫਿਰ ਮੈਂ ਉਹਨੂੰ ਹੀ ਪੁੱਛ ਲੈਣੀ ਆ ਕਿ ਉਹਨੂੰ ਹੈਗਾ ਕਿੱਥੇ ਆ ਹੁਣ ਉਹ?
ਆਪ ਹੀ ਉਹਨੂੰ ਕਿਹਾ ਕਰੋ ਫਿਰ। ਉਹ ਤੇ ਚਲੇ ਗਏ ਆ।
ਆ ਤੇ ਬਸ ਹੁਣ ਉਹਦੇ ਮੈਂ ਮਗਰ ਥੋੜੀ ਜਾਣਾ ਫਿਰ।
ਅੱਜ ਜਦੋਂ ਆਓ ਫਿਰ ਉਹਨੂੰ ਕਹਿ ਦਿਓ। ਮੈਂ ਨਾ ਤੇ ਕਿਹਾ ਜੇ ਮੈਨੂੰ ਦੱਸ ਦੇ ਤੇ ਮੈਂ ਤਾਂ ਕਹਿਣਾ ਸੀ ਵੀ ਦੁੱਧ ਥੋੜਾ ਵਾ।
ਬਿਲਕੁਲ ਹੀ ਮੈਂ ਨਹੀਂ ਸ਼ਰਮ ਲਾਈ ਆ ਓਦਾਂ ਨੇ ਸ਼ਰਮੀ। ਹਾਏ ਹੁਣ ਉਹਨੇ ਮੇਰੇ ਦੁਆਲੇ ਹੋਣਾ ਵਾ, ਦੱਸ ਮੈਂ ਕੀ ਕਰਾਂ? ਭੈਣੇ ਆਪਣਾ ਮਿਣ ਕੇ ਰੱਖ ਲਿਆ ਕਰ, ਮੈਨੂੰ ਨੀ ਗਾ ਇੰਨੀਆਂ ਗੱਲਾਂ ਦਾ ਪਤਾ ਹੈਗਾ। ਪੀ ਲਿਆ ਕਰੋ, ਚਾਹੇ ਚਾਹ ਬਣਾ ਲਿਆ ਕਰੋ, ਜੋ ਮਰਜ਼ੀ ਕਰ ਲਿਆ ਕਰੋ, ਜਾਂ ਨਿਆਣਿਆਂ ਨੂੰ ਦੇ ਦਿਆ ਕਰ।
ਆ ਤੇ ਕਮਾਲ ਹੀ ਹੋ ਗਈ ਆ। ਜਾ ਦੇਖ ਤੇ ਲਵੇ ਪਿੱਛੇ ਵੀ ਦੁੱਧ ਹੈਗਾ ਕਿ ਨਹੀਂ ਹੈਗਾ। ਹੁਣ ਬਾਕੀ ਜੀ ਵੀ ਸੱਚੇ ਆ, ਸਾਰੇ ਦਾ ਸਾਰਾ ਜੱਗ ਚੜਾ ਕੇ ਤੇ ਹੋ ਗਏ।
ਲੈ ਦੁੱਧ ਲਿਆਂਦਾ ਨਹੀਂ?
ਦੁੱਧ ਮੈਂ ਕਿੱਥੋਂ ਲਿਆਉਣਾ ਵਾ? ਗਾੜੀ ਦੁੱਧ ਹੈਗਾ ਵਾ, ਜਾ ਕੇ ਦੁੱਧ ਦਾ ਰੱਖਿਆ ਸੀ ਵੀ ਕੋਈ ਨਾ ਕੋਈ ਆ ਜਾਂਦਾ, ਨਾਲੇ ਆਪ ਚਾਹ ਪੀਵਾਂਗੇ। ਉਹ ਤੇਰਾ ਲਾਡਲਾ ਭਰਾ ਸ਼ਿੰਦਾ ਜਿਹੜਾ ਵਾ ਜੋਧਾ, ਜੱਗ ਦੁੱਧ ਦਾ ਪੀ ਕੇ ਤੇ ਉਹ ਘਰੋਂ ਹੀ ਨਿਕਲ ਗਿਆ ਕਿਸੇ ਪਾਸੇ।
ਜੱਗ ਦੁੱਧ ਦਾ ਪੀ ਗਿਆ?
ਆਹੋ, ਮੈਂ ਫਰਾਈ ਪੈਨ ਧੋਤਾ, ਮੈਂ ਚੱਲ ਇੱਕ ਗਲਾਸ ਪਾ ਕੇ ਤੇ ਤੱਤਾ ਕਰ ਦਿੰਨੀ ਮਿੱਠਾ ਪਾ ਕੇ, ਬਾਕੀ ਚਾਹ ਪਾਣੀ ਬਣਾਵਾਂਗੇ ਦਿਨੇ।
ਉਹਨੂੰ ਆਪਣੇ ਘਰ ਦਾ ਨਹੀਂ ਪਤਾ ਲੱਗਣ ਡਿਆ ਉਹਨੂੰ?
ਤੁਹਾਨੂੰ ਪਤਾ ਹੋਊਗਾ ਕਿ ਮੈਨੂੰ ਹੁਣ ਕੀ ਪਤਾ ਵਾ।
ਤੇ ਮੈਂ ਉੱਥੇ ਚੌਂਕੇ ਰਸੋਈ 'ਚ ਵੜਿਆ ਵਾਂ।
ਜੇ ਹੁਣ ਮੈਂ ਉਹਨੂੰ ਗੋਪੀ ਨੂੰ ਪੁੱਛਿਆ,
ਅਗੇ ਤੁਹਾਨੂੰ ਪਤਾ ਹੋਊਗਾ, ਮੈਨੂੰ ਪਤਾ ਸੀ ਬਾਹਰ ਦਾ ਕੰਮ ਵੇਖਾਂ ਕਿ ਮੈਂ ਰਸੋਈ ਦਾ ਵੇਖਾਂ ਤੁਹਾਡਾ।
ਹਾਏ ਮੈਨੂੰ ਕਿਉਂ ਟੁੱਟ ਟੁੱਟ ਪੈਣ ਡੇ, ਮੈਂ ਕੀ ਮਾੜਾ ਕਰ ਦਿੱਤਾ ਵਾ?
ਉਹਨੂੰ ਕਹਿ ਹਾਂ।
ਕਿਹਾ ਗੋਪੀ ਨੂੰ ਮੈਂ, ਉਹ ਆਂਦੀ ਮੈਨੂੰ ਵੀ ਨਹੀਂ ਪਤਾ।
ਕੀ ਆਂਦੀ? ਮੈਂ ਨਾ ਤੁਸੀਂ ਤੇ ਅੱਖਾਂ ਮੀਟੀਆਂ ਫਿਰ ਤੇ ਉਹ ਗੱਲ।
ਮੈਂ ਹੁਣ ਕਹਿਤਾ, ਮੈਂ ਜੇ ਇੰਨਾ ਸ਼ੌਂਕ ਆ ਤੇ ਮੈਂ ਹੀ ਲਿਆਵੇ, ਮੈਂ ਹੀ ਲਿਆ ਕੇ ਤੇ ਨਾਲੇ ਪੱਠੇ ਪਾਵੇ, ਨਾਲੇ ਦੁੱਧ ਚੋਵੇ, ਪਤਾ ਲੱਗੇ, ਨਾਲੇ ਸਿਰ ਤੇ ਗੋਹੇ ਦਾ ਬਾਲਟਾ ਹੋਊਗਾ ਤੇ ਨਾਲੇ ਪਤਾ ਲੱਗੂ ਦੋਸਤ ਮਿੱਤਰ ਮਿਲਣ ਵਾਲੇ।
ਫਿਰ ਪਤਾ ਲੱਗੂਗਾ ਨਾਲੇ। ਵੀ
ਇਹੋ ਹੀ ਦੋਸਤਾਂ ਨੂੰ ਮਿਲਣ ਜਾਂਦਾ, ਦੋਸਤ ਤੇ ਇਹਨੂੰ ਕਦੀ ਕੋਈ ਮਿਲਣ ਨਹੀਂ ਆਇਆ ਇੱਥੇ ਵੇਖਿਆ।
ਇੱਕ ਗੱਲ ਹੈਗੀ ਉਹ, ਇਸ ਗੱਲ ਦਾ ਮੈਨੂੰ ਨਹੀਂ ਉਹ ਪਤਾ ਲੱਗਦਾ ਵੀ ਇਹ ਸੂਟ ਬੂਟ ਪਾ ਕੇ ਜਾਂਦਾ ਤੇ ਜਾਂਦਾ ਕਿੱਧਰੋਂ, ਮੈਨੂੰ ਤੇ ਇਸ ਗੱਲ ਦੇ ਰੰਜ ਬੜਾ ਆਈ ਜਾਂਦਾ ਹੈ।
ਖਸਮਾਂ ਨੂੰ ਖਾਣ ਜਾ ਕੇ ਜਿੱਥੇ ਮਰਜ਼ੀ ਜਾਵੇ, ਆਂਦਿਆਂ ਨਿਆਣੇ ਦਾ ਮੂੰਹ ਮਾਰਨ ਡਿਆ ਮਾਸਾ ਮਾਸਾ ਜਿੰਨਿਆਂ ਦਾ, ਨਹੀਂ ਤੇ ਇਹਦੇ ਵਰਗਿਆਂ ਨੂੰ ਤੁਰਨ ਦਾ ਪਰੇ ਕੀਤਾ ਹੁੰਦਾ ਜਿਉਂਦਾ ਇਹ ਸਿਰ ਖਪਾਉਣ ਡਏ। ਇਹਨੇ ਕਰਨਾ ਕੀ ਐ ਇਹਨੇ ਹੋਰ?
ਮੈਨੂੰ ਹੁਣ ਕੀ ਪਤਾ ਕੀ ਕਰਨਾ, ਪੁੱਛ ਮਾਤਾ ਨੂੰ ਕੀ ਕਰਨਾ, ਕਿੱਥੇ ਮਾਤਾ ਕਿੱਧਰ ਗਈ ਹੈ?
ਹੁਣ ਘੁੱਟ ਚਾਹ ਹੋਏ, ਉਹ ਵੀ ਇੱਥੇ ਕਿਤੇ ਪਤਾ ਨਹੀਂ ਬੈਠੀ, ਪਤਾ ਨਹੀਂ ਕਿੱਧਰ ਨੂੰ ਚਲ ਗਈ ਆ ਨਹਾ ਨੂਹ ਕੇ। ਹੁਣ ਮੇਰੀ ਗੱਲ ਸੁਣੋ, ਹੁਣ ਕੀ ਮੈਂ ਕਰਾਂ ਦੱਸ, ਹੁਣ ਕਾਹਦੀ ਚਾਹ ਪਾਣੀ ਬਣਾਉਣਾ ਈ ਹੁਣ?
ਜਾ ਘੁੱਟ ਪਾਣੀ ਲੈ ਆ, ਪਾਣੀ ਲੈ ਆ, ਜਾ ਜਾ ਪਾਣੀ ਲਿਆ ਦੇ ਮੈਨੂੰ ਘੁੱਟ। ਮੈਂ ਨਾ ਇਹ ਮੁੰਡੇ ਨੇ ਬੜਾ ਦੁਖੀ ਕੀਤਾ ਹੀ, ਉਹ ਆਪਣੇ ਘਰ ਵੱਲ ਵੇਂਦਾ ਨਹੀਂ, ਆਪਣੇ ਪਰਿਵਾਰ ਵੱਲ ਵੇਂਦਾ ਹੀ ਨਹੀਂਗਾ। ਤੂੰ ਜੱਗ ਦੁੱਧ ਦਾ ਪੀ ਗਿਆ ਵਾ, ਨਿੱਕੇ ਨਿੱਕੇ ਨਿਆਣੇ ਉਹ ਵਿਚਾਰੇ ਕਿੱਥੋਂ ਪੀਣਗੇ ਓਏ? ਕੰਮ ਕੋਈ ਕਰਨਾ ਨਹੀਂ, ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ ਆਂਦਾ। ਕਿੱਦਾਂ ਦਾ ਯਾਰ ਬੰਦਾ ਇਹ, ਇਹ ਸਮਝ ਹੀ ਨਹੀਂ ਲੱਗਦੀ ਇਹਦੇ ਦਿਮਾਗ ਨੂੰ ਤੇ। ਆ ਜਾ ਆ ਜਾ ਗਾ।
ਕੀ ਆਖਣ ਦੇ ਨਿਆਣੇ? ਨਿਆਣੇ ਆਪੇ ਦਾ ਲਹੂ ਪੀਣਗੇ ਮੁੜ ਕੇ ਕਿ ਇਹ ਤੇ ਦੁੱਧ ਪੀਂਦਾ ਨਾ, ਨਿਆਣੇ ਦਾ ਖੂਨ ਪੀਣਗੇ ਮੁੜ ਕੇ ਆਪੇ ਵੱਡੇ ਹੋ ਕੇ, ਇਹਨਾਂ ਨਾਲ ਪਤਾ ਲੱਗ ਜੂਗਾ। ਮੇਰਾ ਜੀ ਕਰਦਾ ਇੱਥੇ ਕਿਤੇ ਮੇਰੇ ਲਾਗੇ ਹੁੰਦਾ, ਮੈਂ ਜੱਗ ਹੀ ਸਿਰ 'ਚ ਮਾਰ ਦੇਣਾ ਵੀ ਆਹ ਤੂੰ ਕੰਜਰਾ ਸਾਰਾ ਕੱਲਾ ਪੀ ਕੇ ਬਹਿ ਗਿਆ, ਬਾਕੀ ਟੱਬਰ ਨੇ ਕਿੱਥੇ ਜਾਣਾ?
ਬਾਕੀ ਟੱਬਰ ਮੇਲੇ ਘਲਾ ਦੇਗੇ।
ਇਹਨੂੰ ਨਿੱਕਾ ਨਿੱਕਾ ਕਹਿ ਕੇ, ਇਹਨੂੰ ਚੰਗਾ ਚੰਗਾ ਕਹਿ ਕੇ ਇਹਨੂੰ ਸਿਰ ਤੇ ਚੜਾ ਲਿਆ ਵਾ। ਅਸੀਂ ਆਪਣੇ ਨਿਆਣੇ ਵੱਲ ਨਹੀਂ ਵੇਖਣਾ, ਅਸੀਂ ਇਹਨਾਂ ਦੇ ਬੂਹ ਪੂਰੇ ਕਰੀ ਜਾਣੇ ਆ। ਮੁਫਤ ਦੇ ਕਾਮੇ ਬਣੇ ਅਸੀਂ, ਇਹ ਜੈਂਟਲਮੈਨ ਬਣਿਆ ਵਾ।
ਤੇਰੇ ਸਾਹਮਣੇ ਮੈਂ ਮਾਤਾ ਨੂੰ ਤਾਂ ਕਹਿ ਤੇ ਦਿੱਤਾ ਵੀ ਨਿਆਣਾ ਮੇਰਾ ਪੜ ਗਿਆ, ਉਹਨੂੰ ਮੈਂ ਬਾਹਰ ਅੰਦਰ ਦਾ ਭੇਜਣਾ ਵਾ ਜਾਂ ਕੋਈ ਨੌਕਰੀ ਲਾਉਣਾ ਵਾ, ਮੁੜ ਕੇ ਉਹਨੂੰ ਵਿਆਹੁਣਾ ਵਾ, ਤੇ ਮੈਂ ਹੁਣ ਇਹਦਾ ਹੀ ਕਾਮਾ ਕੋਲਾ ਬਣ ਕੇ ਰਵਾਂ? ਆਖਿਆ ਤੇ ਹੈਗਾ, ਹੋਰ ਮੈਂ ਦੱਸ ਕੀ ਆਖਿਆ ਆਖਾਂ ਉਹਨੂੰ? ਦੱਸਿਆ ਤਾਂ ਹੈਗਾ ਤੇਰੇ ਸਾਹਮਣੇ।
ਆਉਂਦੀ ਬੀਬੀ ਤੇ ਹੁਣ ਕਰ ਲੈਣੀ ਮੈਂ ਅੱਜ ਗੱਲ, ਅੱਜ ਮੈਂ ਗੱਲ ਇੱਕੋ ਹੀ ਮੁਕਾਉਣੀ ਬਸ, ਉਹ ਹੁਣ ਆਉਂਦੀ ਤੇ ਮੈਂ ਕਰਦੀ ਆ ਹੁਣ।
ਤੇ ਇੱਕ ਮਿੰਟ ਖਲੋ ਜਾ, ਉਹਨੂੰ ਵੀ ਆ ਲੈਂਦੇ ਜੈਂਟਲਮੈਨ ਨੂੰ ਵੀ ਬਾਹਰੋਂ, ਉਹਦੇ ਹੁੰਦਿਆਂ ਕਰਨਾ ਤੇ ਆਖਣਾ ਵੀ ਹੁਣ ਅੱਜ ਹੀ ਕਰੋ ਜੋ ਕਰਨਾ, ਅੱਜ ਕਰੋ।